ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਜਸਵੀਰ ਸਿੰਘ, ਪਿੰਡ ਰਸੂਲਪੁਰ ਮੱਲਾ ਜੀ, ਜ਼ਿਲ੍ਹਾ ਲੁਧਿਆਣਾ ਜੀ।
ਪਿੰਡ? ਜ਼ਿਲ੍ਹਾ? ਹਾਂਜੀ, ਵੈੜ ਦੀ ਜਾਣਕਾਰੀ ਹੋਈ ਪਹਿਲੀ ਦੀ।
ਹਾਂਜੀ, ਇਹ ਜੀ ਮਹੀਨੇ ਕੁ ਦੀ ਸੂਈ ਹੋਈ ਹੈ ਜੀ, ਦੁੱਧ ਹੈਗਾ ਜੀ ਦਸ ਕਿਲੋ, ਕੋਈ ਨੌ ਮੰਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਠੰਡੀ ਸੀਲ ਬਹੁਤ ਆਈ ਲੋ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਕੇ ਚੋ ਲਵੇ ਕੋਈ।
ਠੀਕ ਹੈ ਜੀ।
ਹਾਂਜੀ।
ਰੇਟ ਭਰਾ ਦਾ?
ਰੇਟ ਜੀ ਇਹਦਾ ਪੈਂਤੀ ਹਜ਼ਾਰ ਜੀ।
ਇਹਦਾ ਪੈਂਤੀ ਹਜ਼ਾਰ। ਬੱਚਾ ਬਾਈ ਇਹਦਾ?
ਬੱਚਾ ਉਹ ਖੜਾ ਬੱਚਾ ਜੀ।
ਠੀਕ ਹੈ। ਲਓ ਭਰਾ, ਆਹ ਬੱਚਾ ਦੇਖ ਸਕਦੇ ਹੋ ਬੱਸਾ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜਾਣਕਾਰੀ।
ਦੂਜੀ ਵਾਰ ਜੀ ਤਿੰਨ ਮਹੀਨੇ ਤੋਂ ਉੱਤੇ ਆ ਗੱਭਣ ਜੀ, ਤੇ ਦੁੱਧ ਹੈਗਾ ਛੇ ਕਿਲੋ ਜੀ।
ਹਾਂਜੀ, ਠੀਕ ਹੈ ਜੀ।
ਹੈ ਜੀ।
ਰੇਟ?
ਰੇਟ ਜੀ ਇਹਦਾ ਸੈਂਤੀ ਹਜ਼ਾਰ।
ਰੇਟ ਸੈਂਤੀ ਹਜ਼ਾਰ।
ਹਾਂਜੀ।
ਮਾੜਾ ਫੇਸ ਦਿਖਾ ਦਿਓ ਜੀ ਇੱਧਰ ਨੂੰ, ਮਾੜਾ ਦੇਖ ਲਓ, ਕਰ ਦਿਓ ਰਸਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ।
ਲਓ ਜੀ, ਜਿਵੇਂ ਮਰਜ਼ੀ ਕੋਈ ਬੈਠਾ ਰਹੇ, ਹੱਥ ਫੇਰੀ ਜਾਵੇ ਜਿਵੇਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ।
ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਇੱਕ ਤੋਕੜ ਗੱਭਣ, ਇੱਕ ਮਹੀਨੇ ਕੁ ਦੀ ਸੂਈ ਵੀ ਆ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.